ਚੱਕ ਬਾਈ, ਮੈਂ ਤਾਂ ਕਰਤਾ ਫਿਰ ਸ਼ੁਰੂ ਵਲੌਗ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਕਿਵੇਂ ਆ ਬੁੱਟਰ?
ਠੀਕ ਆ, ਵਧੀਆ ਕੰਮ ਆ।
ਠੀਕ ਆ ਬਾਈ, ਤੂੰ ਦੱਸ ਕਿਵੇਂ ਆ?
ਆ ਬਲੂੰਗੜੇ ਆਏ ਬਾਈ, ਆ ਲਾਉਂਦੇ ਸੀ ਆਪਾਂ ਇੱਕ ਦਿਨ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਆ।
ਸਤਿ ਸ੍ਰੀ ਅਕਾਲ ਜੀ।
ਅੱਜ ਨਾ ਬੁਲਾ ਬਲੂ ਜਾਂ ਲਿਆਓ ਮੂਹਰੇ ਮੇਰੇ।
ਸਤਿ ਸ੍ਰੀ ਅਕਾਲ ਜੀ। ਐਂ ਤਾਂ ਲਿਆਉਂਗਾ ਮਾੜਾ ਜਿਹਾ ਕਿਉਂ।
ਦੁੱਧਾ
ਸਕਰਾਜ ਭਗਤਾ,
ਬਾਕੀ ਅੱਜ ਫੇਰ ਹੈਗਾ, ਛੱਡ ਦੇਗਾ ਜਾ ਕੇ ਬਾਹਰ। ਬਸ ਠੀਕ ਹੈ। ਚੌਥੇ ਸਤਿ ਸ੍ਰੀ ਅਕਾਲ ਜੀ ਦੋ ਵਾਰੀ।
ਕੀ ਹਾਲ ਆ ਬਾਈ, ਕਿਵੇਂ?
ਉਹ ਕਿੱਧਰ ਹੈਗਾ ਦੂਜਾ ਸੰਦੀਪ ਨਹੀਂ ਹੈਗਾ ਅੱਜ ਹੁਣ?
ਹੈ ਸੰਦੀਪ ਆਦਾ ਅੱਡਾ ਆਊਗਾ ਉਹ।
ਉਹ ਨਹੀਂ ਆ ਸੰਦੀਪ? ਉਹਨਾਂ ਨੇ ਆਪਾਂ ਫੋਨ ਲਾਇਆ ਕਰਨਾ ਨਹੀਂ, ਆਪਾਂ ਲਾਇਆ ਉਹਨੂੰ ਹਜੇ, ਅਸੀਂ ਵੀ ਲਾਇਆ ਉਹਨੂੰ ਫੋਨ ਇੱਕ ਵੀ ਹਜੇ।
ਕਿਵੇਂ ਹੈ?
ਸਤਿ ਸ੍ਰੀ ਅਕਾਲ ਜੀ।
ਕਿੱਦਾਂ
ਵਧੀਆ, ਤੂੰ ਸੁਣਾ ਕੀ ਹਾਲ ਆ ਬਾਈ? ਵਧੀਆ। ਰੱਬੋ ਦੁੱਧਾ ਵੀ ਪਹੁੰਚ ਗਿਆ।
ਹੋਰ ਭਲਵਾਨੂ
ਹਾਂ ਸਕਰਾਜ ਭਗਤਾ,
ਕਿਵੇਂ ਆਏ?
ਤੇਰੀ ਕੀੜਿਆਂ ਤੇ ਖੜ ਗਏ ਸੀ
ਹਾਂ ਸਹੀ ਹੈ। ਹੁਣ ਇਹ ਬਲੌਗ ਵਿੱਚ ਪੈਣਾ ਚਾਹੀਦਾ ਕੀੜਿਆਂ ਵਾਲਾ।
ਹੈਂ।
ਤੈਨੂੰ ਮੈਂ ਇੰਨੀ ਗੱਲ ਦੱਸਤੀ, ਬਲੌਗਰ ਕੀੜਿਆਂ ਨੇ ਮਾਰਤਾ ਸੀ।
ਪੈ ਜਾਣਗੇ।
ਯਾਰ
ਹਾਂ ਜੇ ਖੜੇ ਆ।
ਕਿੱਥੇ ਆ ਗਿਆ ਹੈ? ਆ ਦੇ ਰਹਿ ਗਏ ਦੋ ਮਿੰਟ। ਦੁਪੱਟਾ ਚੇਂਜ ਕੀਤਾ ਅੱਜ, ਮੈਂ ਕਿਹਾ ਲੋਕੀ ਕਹਿਣਗੇ ਉਹੀ ਲੈ ਕੇ ਫਿਰਦਾ ਰਹਿੰਦਾ। ਹੋਰ ਉਹ ਵੱਡੀ ਸੀ ਚੁੰਨੀ ਜੀ ਵਧੀਆ ਸੀ।
ਸਹੀ ਆ। ਵਧਾਈਆਂ ਤੈਨੂੰ ਇਹਦੀਆਂ ਨਵੇਂ ਦੀਆਂ।
ਨਹੀਂ ਉਹ ਤਾਂ ਵਾਧੂ ਆ ਮੇਰੇ ਕੋਲੇ, ਦੋ ਤਿੰਨ ਮੇਰੇ ਸੰਦੀਪ ਕੋਲੇ ਪਏ ਆ ਭਰਾਵਾ। ਇੱਕ ਬੜਾ ਵਧੀਆ ਪਿਆ ਸੰਦੀਪ ਕੋਲੇ, ਸਾਲਾਂ ਜਮਾ ਠੰਡ ਨਹੀਂ ਲੱਗਦੀ ਉਹਦੇ ਨਾਲ, ਐਡਾ ਮੋਟਾ ਪਸ਼ਮ ਜੀ ਦਾ।
ਹੂੰ
ਉਹ ਉਦੋਂ ਰਹਿ ਗਿਆ ਸੀ ਜੰਡ ਸਾਹਿਬ ਦੇ ਮੇਲੇ ਵੇਲੇ ਉੱਥੇ ਗੱਡੀ।
ਅੱਛਾ, ਜੰਡ ਸਾਹਿਬ ਦੇ ਆ ਮੇਲੇ ਖਰਾਜੀ ਦੇ ਪੱਕੇ ਹੁੰਦੇ ਆ।
ਪੱਕੇ ਮੇਲੇ ਆਪਣੇ ਸਾਰੇ ਹੀ ਆ ਪੁੱਤ ਦੀ ਯਾਰ, ਬਾਬਾ ਸੁੱਖ ਰੱਖੇ।
ਇਹ ਨਹੀਂ, ਉਹ ਤਾਂ ਫਿਰ ਬਾਹਲਾ ਹੀ ਨੇੜੇ ਆ ਨਾ, ਘਰ ਦਾ ਮੇਲਾ, ਗੁਰੂ ਘਰ ਦਾ ਮੇਲਾ ਹਨਾ।
ਉਹਦਾ ਫਿਰ ਮੇਰੇ ਘਰ ਦਾ ਮੇਲਾ, ਗੁਰੂ ਘਰ ਦਾ ਮੇਲਾ ਫਿਰ ਉਹ, ਜਿੱਥੋਂ ਮੈਂ ਖੇਡਣਾ ਸਟਾਰਟ ਕੀਤਾ, ਜਿੱਥੋਂ ਮੈਂ ਖੇਡਣਾ ਸਟਾਰਟ ਕੀਤਾ ਉੱਥੋਂ ਦਾ ਮੇਲਾ ਉਹ।
ਆਕਾਸ਼ ਆਈ ਆ ਨਾ। ਹੂੰ
ਉਹ ਨਹੀਂ ਛੱਡ ਸਕਦਾ, ਉਹ ਐਤਕੀ ਯਾਰ ਵੀ ਖੇਡੂ।
ਹਾਂ ਸਹੀ। ਮੈਚ ਆ ਕੁਆਟਰ ਫਾਈਨਲ ਮੈਚ ਲਵਾਰੇ ਦੀ ਟੀਮ ਨਾਲ ਆਮਣੇ ਉਹਨਾਂ ਨਾਲ, ਹਰਮਨ ਘੋਲੀਏ ਉਹਨਾਂ ਨਾਲ ਆ ਜਾਂਦਾ ਬਾਈ ਸੰਦੀਪ। ਦਿਖਾਉਂਦੇ ਤੁਹਾਨੂੰ ਗਰਾਊਂਡ ਦਾ ਪ੍ਰਦਰਸ਼ਨ।
ਸੌਖੀ ਗੱਲ ਨਹੀਂ, ਸ਼ੇਰਾਂ ਦੀ ਆਜ਼ਾਦੀ ਖੋਹਣਾ ਸੌਖੀ ਗੱਲ ਨਹੀਂ, ਪਰ ਸਾਹਮਣੇ ਸ਼ੇਰਾਂ ਦੀ ਆਜ਼ਾਦੀ ਖੋਹਣਾ ਸੌਖੀ ਗੱਲ ਨਹੀਂ। ਜਿਨ੍ਹਾਂ 'ਚ ਜੁਰਤ ਹੁੰਦੀ ਹੈ, ਜਿਨ੍ਹਾਂ ਨੂੰ ਹੁੰਦਾ ਵੀ ਕੁਝ ਨਾ ਕੁਝ ਕਰਨਾ ਹੀ ਕਰਨਾ, ਜਿਹੜੇ ਅਣਖੀ ਹੁੰਦੇ ਆ। ਪਰ ਆਹ ਗੱਲ ਵੇਖੋ ਮੁਸ਼ਕਲ ਬਣ ਗਈ ਆ। ਇੱਕ ਪਾਸੇ ਲੱਖਾ ਵੈਰੋਕੇ ਦਾ, ਦੇਸੀ ਫਰਮਾਣੇ ਦਾ, ਇੱਕ ਸਰੇਰੀਆ, ਦੋ ਖਿਡਾਰੀਆਂ ਦੇ ਦਰਮਿਆਨ ਨਵਾਂ ਮੁੰਡਾ ਟਰਾਈ ਸੋਹਣੀ ਕੀਤੀ ਹੈ, ਪਰ ਦੇਸੀ ਫਰਮਾਣੇ ਵਾਲਾ ਕਹਿੰਦੇ ਹੱਥਾਂ ਚੋਂ ਨਿਕਲ ਗਿਆ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੇਖਦੇ ਆ ਬਾਈ ਜੀ, ਲੁਹਾਰੇ ਵਾਲੇ ਮੁੰਡੇ ਆ ਗਏ ਤੇ ਹੱਥ ਖੜਾ ਕਰ ਦੇਣ ਲੁਹਾਰੇ ਨੂੰ। ਸੋਲਾਂ ਲੁਹਾਰੇ ਦੇ ਤੇ ਦੋਦੇ ਦੇ ਨੰਬਰ ਨੇ ਅਠਾਰਾਂ, ਦੋਦੇ ਵਾਲੇ ਮੁੰਡੇ ਜਿੱਤ ਗਏ। ਇੱਕ ਤਾੜੀਆਂ ਦੋਦੇ ਵਾਲੇ ਲਈ ਮਾਰੋ ਜ਼ੋਰਦਾਰ। ਮੈਚ ਬਹੁਤ ਤਕੜਾ ਖੇਡਿਆ ਗਿਆ, ਲੋਹਾਰਾ ਤੇ ਦੋਦਾ। ਮਾਈਕ ਤੇ ਸਾਡਾ ਵੀਰ ਨਿਰਮਲ।
ਕੁੱਤੀ ਤੋਂ ਮੈਂ ਰਾਤ ਜਾਪਦਾ ਮੈਂ ਭੈਣ ਜਾਣਾ ਯਾਰ।
ਹੂੰ ਹੂੰ
ਉਹ ਦੂਜੇ ਜਿੱਥੇ ਲੱਗ ਗਏ ਦੋ ਹੋ ਗਿਆ ਭੈਣ ਤੋਂ।
ਇਹਨਾਂ ਨੇ ਬਾਈ ਇੱਕ ਜਾਫੀਆਂ ਨੇ ਜ਼ੋਰ ਬਹੁਤ ਕਰਾਇਆ ਇਹਨਾਂ ਦੇ ਨਾਲ। ਹਾਂ, ਉਹ ਰੁਕ ਕੇ ਆ ਜੀ। ਹਾਂ, ਉਹ ਖਿਚਾਲੀ ਆਵੇ, ਬਾਹਰ ਆਉਂਦਾ, ਬਾਹਰ ਆਉਂਦਾ। ਦੋ ਮਿੰਟ, ਦੋ ਮਿੰਟ ਖਿਚਾਲੀ। ਕਿਹਦੇ ਨਾਲ ਖਿਚਾਉਣੀ ਆ? ਕਿਹਦੇ ਨਾਲ ਖਿਚਾਉਣੀ ਆ?
ਦੋਦੇ ਵਾਲੇ ਬਾਈ ਨਾਲ।
ਦੋ ਮਿੰਟ ਬਾਹਰ ਆਉਂਦਾ। ਥੱਲੇ ਹੋ ਜੋ, ਥੱਲੇ ਹੋ ਜੋ ਓਏ। ਉਹ ਖਿਚਾਲੀ, ਖੜ ਜਾ ਦੋ ਮਿੰਟ, ਉੱਤਰ ਜਾ ਥੱਲੇ, ਉੱਤਰ ਜਾ ਥੱਲੇ, ਉੱਤਰ ਜਾ ਥੱਲੇ। ਖੜ ਜੋ, ਖੜ ਜੋ, ਖੜ ਜੋ।
ਤੇ ਕੋਟਲਾ ਮੇਰ ਸਿੰਘ ਵਾਲਾ ਪਹਿਲਾ ਮੈਚ ਹੋਣਾ ਹੈ। ਸਾਫੂ ਵਾਲਾ ਤੇ ਕੋਟ ਫੱਤਾ, ਮੱਲੀਆਂ ਵਾਲਾ ਤੇ ਘੱਲ ਕਲਾਂ, ਗਿੱਲ ਨਹਿਰਾਂ ਵਾਲੇ ਤੇ ਕਾਲੇ ਕੇ, ਬਲਟੋਆ ਤੇ ਇੰਦਗੜ੍ਹ, ਠੀਕਰੀ ਵਾਲਾ ਤੇ ਆ ਠੀਕਰੀ ਵਾਲੇ ਦਾ ਮੈਚ ਅਮਰੀਕ ਨਾਲ ਲਿਖਿਆ ਹੋਇਆ, ਹੁਣ ਟੀਮ ਪਤਾ ਨਹੀਂ ਕਿਹੜੀ ਹੈ ਇਹ। ਸਮਾਜ ਭਾਈ ਤੇ ਰੌਂਦਾ।
ਹਾਂ,
ਪੈਸੇ ਲੈ ਲਓ ਯਾਰ ਭਲਾ ਬਈ ਫੋਟੋ।
ਕਹਿੰਦਾ ਫੋਟੋ ਕਰਾ।
ਓਏ ਇੱਕ ਮਿੰਟ, ਹੌਲੀ ਬੋਲ, ਹੌਲੀ ਬੋਲ, ਹੌਲੀ, ਆਏ ਨਾ ਕਰੋ, ਹੌਲੀ।
ਐ ਨਾ ਕਰੋ, ਦੋ ਮਿੰਟ ਦੇ ਗੱਲ ਕਰ।
ਦੋ ਦੋ ਮਿੰਟ ਗੱਲ ਸੁਣ, ਗੱਲ ਸੁਣ। ਕੀ ਕਹਿੰਦਾ ਖਰਾਜੀ? ਕੌਣ ਕਹਿੰਦਾ ਪੈਸੇ ਲੈ ਲਈ?
ਇਹ ਕਹਿੰਦੇ ਆ ਵੀ ਸਾਡੇ ਤੋਂ ਪੈਸੇ ਲੈ ਲਓ,
ਆ ਆ ਕਹਿੰਦਾ ਡੇਢ ਸੌ ਤੇ ਦੂਜਾ ਦੂ- ਹੋਰ ਜਿਹਨੇ ਦੂਜੇ
ਕੱਢ ਡੇਢ ਸੌ ਰੁਪਏ ਲਿਆ। ਹਾਂ, ਤੇਰੇ ਤੋਂ ਨੀ ਲੈਣੇ ਯਾਰ, ਉਹ ਤੋਂ ਲੈਣੇ ਆ। ਤੇਰੇ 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 ਨਾਲ ਤਾਂ ਗੱਲ ਨਹੀਂ ਕੀਤੀ ਯਾਰ, ਉਹ ਤੋਂ ਲੈਣੇ ਆ ਯਾਰ,
ਬਾਈ ਖਿਡਾਰੀ ਲਈ ਪੈਸੇ ਮਾੜੇ ਆ।
ਐ ਤੋਂ ਲੈਣੇ ਆ ਯਾਰ।
ਆ ਵੇਖ ਲਓ ਬਾਈ, ਪੈਸੇ ਫੜਾਉਂਦਾ, ਆਹ ਵੇਖ ਲਓ ਦੋ ਸੌ ਰੁਪਿਆ,
ਤਿੰਨ ਸੌ ਰੁਪਿਆ।
ਰੱਖ ਲੈ ਪੁੱਤ, ਦੋ ਮਿੰਟ ਦੇ ਦੋ, ਮੋੜ ਦੇ ਉਹਨਾਂ ਦੇ।
ਤਿੰਨ ਤਿੰਨ ਸੌ ਆ ਲੈ, ਦੋ ਮਿੰਟ ਦੇ ਦੇ ਭਰਾ ਮੇਰਾ, ਲੈ ਮੋੜ ਤੇ ਯਾਰ, ਬਿਨਾ ਫ੍ਰੀ ਫੋਟੋ ਖਿਚਾ ਦੂ ਤੇਰੀ।
ਰੱਖ ਲੈ, ਦੋ ਮਿੰਟ ਰੁਕ ਜਾ, ਚੰਗਾ।
ਉਹ ਵੱਡਾ ਫੈਨ ਆ ਦੋਦੇ ਵਾਲੇ ਦਾ।
ਹਾਂਜੀ ਬਈ।
ਤਾਂ ਚੜਿਆ ਇੱਥੇ ਚੜਿਆ ਬੈਠਾ ਹੀ ਗੇਟ ਤੇ।
ਮੈਂ ਵੇਖੀ ਇਹਦੀ ਵੀਡੀਓ ਬਣਾਈ ਆ, ਉਹ ਤੇ ਚੜ ਗਈ ਬਈ ਇਹ ਗੇਟ ਤੇ, ਤੇ ਇਹਦੀ ਫੋਟੋ ਜ਼ਰੂਰ ਖਿਚਾਉਣੀ ਆ।
ਕੋਈ ਗੱਲ ਨਹੀਂ, ਆ ਜਾਂਦਾ ਪੁੱਤ। ਇੱਧਰ ਹੋ ਕੇ ਖੜੋ ਮੜਾ, ਇੱਧਰ
ਐ ਨੂੰ ਹੋ ਕੇ ਖੜੋ, ਹੁਣ ਮੈਚ ਖੇਡਣ ਜਾਣਾ।
ਗੱਡੀਆਂ ਗੁੱਡੀਆਂ ਵੀ ਆਈ ਜਾਂਦੀਆਂ।
ਚਲੋ ਪੁੱਤ, ਮੈਂ ਜਾ ਹੁਣ ਬਾਅਦ ਤੱਕ ਸ਼ੁਰੂ ਕਰ।
ਮੈਂ ਤੁਸੀਂ ਦੇਖ ਕੇ ਹੀ ਆਉਂਗੇ।
ਮੈਚ ਵੇ ਮੈਚ ਤੋਂ ਬਾਅਦ, ਮੈਚ ਤੋਂ ਬਾਅਦ ਮੈਚ ਵੇਖ ਲਓ।
ਨਾ ਨਾ ਨਾ, ਮੈਚ ਵੇਖ ਕੇ ਫੇਰ ਫੋਟੋ ਖਿਚਾ ਲਓ, ਠੀਕ ਆ?
ਮੈਚ ਹਾਂ, ਫੇਰ ਫੋਟੋ ਖਿਚਾ ਲਿਓ।
ਲੱਗੀਆਂ ਰੌਣਕਾਂ ਦੀ ਧਰਤੀ ਹੋਈ ਹੈ। ਇੱਕ ਤਰੀਕ ਨੂੰ ਦੋਨੇ ਮੈਚ ਹੋਣਗੇ। ਨੰਬਰ ਮਿਲਦਾ ਦੋਨਾਂ ਦੇ ਮਾਲਾ ਵਧੀਆ ਸੈਮੀਫਾਈਨਲ।
ਮੈਚ ਆ ਸੈਮੀ ਫਾਈਨਲ ਮੈਚ ਮਾਲੇ ਕਲਾਂ ਦੀ ਟੀਮ ਦੇ ਨਾਲ।
ਮੇਰੇ ਵੀਰੋ,
ਗਿਆਨੀ ਵੇਖ ਕਿੱਡਾ
ਉੱਨੀ ਤੇ ਵੀਹ ਦਸੰਬਰ ਕੋਟਕਪੂਰ ਦੀ ਧਰਤੀ ਤੇ ਵੀ ਵੱਡਾ ਮੇਲਾ ਹੋਣਾ ਹੈ। ਉੱਨੀ ਤੇ ਵੀਹ ਦਸੰਬਰ ਕੋਟਕਪੂਰ ਦੀ ਧਰਤੀ ਤੇ ਮੇਲਾ ਹੋਣਾ ਹੈ।
ਭੱਜ ਕੇ ਕਹਦੇ
ਸਤਾਰਾਂ ਅਠਾਰਾਂ ਜਿਹੜੇ ਮੋਗੇ ਦਾ ਨਹਿਰੋਂ ਕੈਂਪ, ਉੱਥੇ ਵੱਡਾ ਕਬੱਡੀ ਦਾ ਕੱਪ ਖੇਡਿਆ ਜਾਣਾ। ਰਾਜੀ ਮਾਫੀ ਚਾਹੁੰਦੇ ਆ ਜਿਹੜੇ
ਫੋਟੋ ਖੜ ਜਾ, ਮੈਚ ਤੋਂ ਬਾਅਦ ਖਿਚਾ ਲਈ, ਮੈਚ ਤੋਂ ਬਾਅਦ। ਹਾਂ ਪੱਕਾ ਪੱਕਾ ਪੱਕਾ, ਮੈਚ ਤੋਂ ਬਾਅਦ ਪੱਕਾ, ਜਦੋਂ ਮਰਜ਼ੀ ਆ ਜਿਓ ਉੱਥੇ।
ਉਹਦੇ ਵਿੱਚੋਂ ਘੱਲਾਂ ਦੀ ਟੀਮ ਕੱਢ ਦਿੱਤੀ ਗਈ ਤੇ ਧੁਪਾਣੀ ਨੂੰ ਜੇਤੂ ਕਰਾਰ ਹੈ। ਇਹ ਹੱਥ ਬੰਦ ਬੇਨਤੀ ਹੈ ਵੀ ਜਿਹੜੀ ਟੀਮ ਘੱਲਾਂ ਦੀ ਕੱਢ ਦਿੱਤੀ ਗਈ ਤੇ ਧੁਪਾਣੀ ਨੂੰ ਜੇਤੂ ਕਰਾਰ ਹੈ। ਮਾਲੇ ਕਲਾਂ ਦੀ ਟੀਮ ਆਵੇ।
ਮੈਚ ਫੋਟੋ ਬਾਅਦ ਚ ਖਿਚਾ ਲਈ, ਮੈਚ ਤੋਂ ਬਾਅਦ। ਮੈਂ ਬਾਈ ਕਹਿੰਦਾ ਮੈਚ ਖੇਡ ਲੈਣ ਦੇ, ਤਾਂ ਹੀ ਹਾਂ ਰੋਕਿਆ। ਜਦੋਂ ਮਰਜ਼ੀ ਖਿਚਾ ਲਈ, ਉਦੋਂ ਉਹ ਤੇ ਬੈਠੇ ਆ ਘਰੇ।
ਧਾਰੀ ਵਾਲਾ ਉਸਤਾਦ ਦਾ ਇਹ ਕਹਿੰਦੇ ਦੁਸ਼ਮਣ ਨਹੀਂ ਹੈ।
ਦਸ ਦੀ ਮੈਨੂੰ ਆਵਾਜ਼ ਮਾਰਦੀ
ਉਸਤਾਦ ਜੀ ਮਾਫੀ ਚਾਹੁੰਦੇ ਆ। ਪੀਬੀ ਜ਼ੀਰੋ ਉਨੱਤੀ ਵੀਹ ਅੜਤਾਲੀ ਤਰੇਹਠ ਨੰਬਰ ਆ ਮੋਟਰਸਾਈਕਲ।
ਹੈ ਆਪਣਾ।
ਇਹਨੂੰ ਕੋਈ ਸ਼ਰਾਰਤੀ ਅਨਸਰ ਅਸਦਾਰ ਕਰੀ ਜਾਂਦਾ, ਭਰਾ ਬਣ ਕੇ ਆਪਣਾ ਜ਼ਰੂਰ ਮੋਟਰਸਾਈਕਲ ਤੇ ਧਿਆਨ ਦਈਏ। ਪੀਬੀ ਉਨੱਤੀ ਵੀਹ ਅੜਤਾਲੀ ਤੇ ਤਰੇਹਠ, ਇਹ ਬੇਨਤੀਆਂ ਭਰਾ ਬਣ ਕੇ ਆਪਣੇ ਮੋਟਰਸਾਈਕਲ ਦਾ ਧਿਆਨ ਦਈਏ।
ਭਾਈ ਦੋਦਿਆ ਸੰਦੀਪ ਟੀਮ ਲੈ ਕੇ ਆ ਗਿਆ ਹੈ। ਭਰਤੇ ਵਾਲਾ ਕਹਿੰਦੇ ਖਰਾਜੀ ਆਇਆ ਹੋਇਆ ਕਹਿੰਦੇ ਟੀਮ ਲੈ ਕੇ, ਨਾਲ ਕਹਿੰਦੇ ਤੀਰਥ ਹੈ ਬਾਲੇ ਵਾਲਾ। ਆਓ ਗੁਰਮੁਖ ਆਇਆ ਹੋਇਆ ਕਹਿੰਦੇ ਬਾਲੇ ਵਾਲਾ, ਜਿਹਦਾ ਪਿਆਰ ਆ ਕਹਿੰਦੇ ਦੋਦੇ ਵਾਲੇ ਉੱਡਦੇ ਬਾਏ ਕਹਿੰਦੇ ਸੰਦੀਪ ਨਾਲ, ਰਤਿੰਦਰ ਨਾਲ ਕਹਿੰਦੇ ਯਾਰੀ ਹੈ। ਤਾਈ ਉੱਤੇ ਟੀਮ ਅੱਜ ਆਓ ਗੁਰਮੁਖ ਚੋਟੀ ਦੀ ਬੜੀ ਹੈ। ਆਓ ਤੀਰਥ ਆ ਗਿਆ ਹੈ। ਤੀਰਥ ਨਾਲ ਕਹਿੰਦੇ ਪਿਆਰ ਆ ਮੁੰਡਿਆਂ ਦਾ, ਗੱਲਾਂ ਕਹਿੰਦੇ ਹੋ ਗਈਆਂ ਹੈ। ਪਿਛਲੇ ਮੈਚ ਦੇ ਵਿੱਚ ਕਹਿੰਦੇ ਪੰਜ ਜੱਫੇ ਲਾਏ ਕਹਿੰਦੇ ਦੋਦੇ ਵਾਲੇ ਬੁੱਟਰ ਨੇ, ਬੁੱਟਰ ਕਹਿੰਦੇ ਦੋਦੇ ਵਾਲਾ ਕਹਿੰਦੇ ਆ ਗਿਆ ਹੈ। ਹੁਣ ਮਾਲੇ ਵਾਲੇ ਕਾਲੇ ਨੂੰ ਬੇਨਤੀ ਹੈ, ਮਾਲੇ ਵਾਲੇ ਆ ਦੋਦੇ ਵਾਲੇ ਕਹਿੰਦੇ ਸਾਹਮਣਾ ਮਾਲੇ ਵਾਲਿਆਂ ਨੂੰ ਅੱਜ ਨਵੇੜੇ ਹੋਣਗੇ
ਜੀ, ਨਿਬੇੜੇ ਹੋ ਜਾਣੇ ਆ। ਅੱਜ ਦੇ ਖੇਡ ਕਬੱਡੀ ਕੱਪ ਦੇ ਬਹੁਤ ਵੱਡਾ ਯੋਗਦਾਨ ਸਾਡੇ ਮੇਜਰ ਨੇ ਜਾਣਕਾਰੀ ਦਿੱਤੀ ਹੈ ਵੀ ਜੱਗਾ ਕੈਨੇਡਾ, ਗੱਗਾ ਕੈਨੇਡਾ, ਲਾਡੀ ਮਾਲਾ ਤੇ ਸੁਖਜੀਤ ਕੈਨੇਡਾ, ਇਹ ਸਾਰੇ ਭਰਾ ਰਲ ਕੇ ਐਲਾਨ ਕਰਾਉਂਦੇ ਆ ਵੀ ਕਾਲਾ ਮਾਲਾ ਜਿਹੜੇ ਮੇਲੇ ਤੇ ਜਿਹੜੀ ਗੱਡੀ ਨਾਲ ਆਖੇਗਾ ਉਸੇ ਗੱਡੀ ਦਾ ਸਨਮਾਨ ਕੀਤਾ ਜਾਣਾ। ਇੱਕ ਵਾਰੀ ਕਾਲੇ ਮਾਲੇ ਲਈ ਤਾੜੀਆਂ ਮਾਰਿਓ।
ਜ਼ੋਰਦਾਰ ਤਾੜੀਆਂ ਮਾਰ ਦਿਓ ਭਰਾ ਦੇ ਲਈ। ਵੱਡਾ ਸਨਮਾਨ ਵੱਡੀ ਗੱਡੀ ਨਾਲ ਔਰ ਹਰੇਕ ਪੁਆਇੰਟ ਤੇ ਪੰਜ ਸੌ ਰੁਪਇਆ ਔਰ ਸਾਡਾ ਸ਼ਾਨਾ ਆਸਟ੍ਰੇਲੀਆ ਦੇਵੇਗਾ। ਲੋ ਪੈਂਦੀ ਕਬੱਡੀ ਤੇ ਸੁਖਰਾਜ ਗੱਲ ਕਰਦਾ ਹੋਇਆ।
ਅੱਜ ਦੇ ਦਿਨ ਦਾ ਪਹਿਲਾ ਸੈਮੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ। ਪਹਿਲੇ ਸੈਮੀ ਦੀ ਪਹਿਲੀ ਰੇਡ ਸੰਦੀਪ ਤੋਤੇ ਵਾਲਾ, ਉਹਦੇ ਨਾਲ ਬਾਜ ਤੇ ਕਾਲਾ ਮਾਲੇ ਵਾਲਾ, ਕਾਲਾ ਮਾਲੇ ਵਾਲਾ ਤੇ ਸੰਦੀਪ ਅਮੀਰੀ ਬੰਬ ਜਾਂਦੀ ਗਰਾਊਂਡ ਜਾਵੇ।
ਮੈਚ ਆਪਣੀ ਟੀਮ ਦਾ ਫਾਈਨਲ ਮੈਚ ਬੁੱਟਰਾਂ ਦੀ ਟੀਮ ਦੇ ਨਾਲ, ਤੇ ਵਿਖਾਵਾਂਗੇ ਤੁਹਾਨੂੰ ਮੈਚ ਵੀ, ਮੈਚ ਵੀ ਬਹੁਤ ਤਕੜਾ ਲੱਗਣਾ।
ਉਹ ਸਾਨੂੰ ਉਹ ਮੁੱਟਾਂ ਵਾਲੇ ਆਓ ਪਾਸੇ ਵਾਲਾ ਖਾਜੀ ਟੀਮ ਲੈ ਕੇ ਆ ਗਿਆ, ਗੁਰਮੁਖ ਟੀਮ ਲੈ ਕੇ ਆ ਗਿਆ। ਬੇਟੀਆਂ ਫੱਜਰ ਲੋਹਰੀ ਵਾਲੇ ਨੂੰ ਲੈਵਲ ਬੜਾ ਫੱਜਰ ਨੂੰ ਆਇਆ ਫੱਜਰਾ ਭਰਾ ਕੇ ਬੁੱਟਰਾਂ ਦੀ ਟੀਮ, ਫੱਜਰ ਬੁੱਟਰਾਂ ਦੀ ਟੀਮ ਲੈ ਕੇ ਆਇਆ ਭਰਾ ਬਣ ਕੇ। ਉਧਰ ਕਹਿੰਦੇ ਬੜੇ ਬੱਚੇ ਆਓ ਤੇਰੇ ਕਹਿੰਦੇ ਨੂੰ ਇੱਕ ਤਗੜੇ ਨੰਬਰ ਦੇ ਵਾਧੇ ਕਰ ਦਿੱਤੇ ਐ। ਜੋਤੇ ਦੀ ਟੀਮ ਆ ਗਈ ਹੈ। ਉਧਰ ਚਮਕੌਰ ਭਰਾ ਸਾਡਾ ਮੈਂਬਰ ਮਨਸੂਰ ਦੇ ਵਾਲਾ, ਉਹ ਵੀ ਕਹਿੰਦੇ ਲਾਈਵ ਤੱਕਦਾ ਕੈਨੇਡਾ ਤੋਂ, ਬਹੁਤ ਵੱਡਾ ਧੰਨਵਾਦ।
ਹੈ ਮੁੰਡਾ ਇਹ ਸੁਖਜੀਤ ਅਗਲੀ ਕਬੱਡੀ ਪਾਉਣ ਲਈ ਫਿਰ ਵਾਧਾ ਹੋਇਆ ਕਬੱਡੀ ਦੇ ਮੈਦਾਨ 'ਚ। ਆਹ ਮੋਟੇ ਨੇ ਕਬੱਡੀ ਪਾਈ ਹੈ। ਥੋੜਾ ਰਸ਼ ਘਟਾਈਏ ਗਰਾਊਂਡ, ਜਿੰਨਾ ਵੀਰਾਂ ਦੀ ਕੋਈ ਨਹੀਂ ਡਿਊਟੀ ਯਾਰ ਆਪਾਂ ਪਿੱਛੇ ਹੋ ਜਾਈਏ। ਮੇਰੀ ਨਿਮਰਤਾ ਸਹਿਤ ਤੁਹਾਡੇ ਚਰਨਾਂ 'ਚ ਬੇਨਤੀ ਹੈ। ਆਓ ਕਹਿੰਦੇ ਕਿਉਂ ਚੱਕੀਏ ਮੋਟੇ ਨੇ ਕਬੱਡੀ ਪਾਈ ਹੈ। ਆਹ ਮੁੰਡੇ ਦੇ ਕਹਿੰਦੇ ਖੂਨ 'ਚ ਕਬੱਡੀ ਰੱਖੀ ਹੈ, ਇਹਨੂੰ ਵਿਰਸੇ 'ਚ ਕਬੱਡੀ ਮਿਲੀ ਹੈ। ਇਹਦੇ ਪਿਓ ਨੇ ਵੀ ਬਹੁਤ ਤਕੜੀ ਕਬੱਡੀ ਖੇਡੀ। ਇਹ ਹੱਕ ਦੇ ਪ੍ਰਭ ਆਹ ਬੜੀ ਵਾਰੀ
ਏ ਬੜੀ ਵਾਰੀ ਅੱਜ ਦੇ ਟਾਈਮ ਦਾ ਮੁੰਡਾ ਕਹਿਰ ਜੱਫੀ ਵਰਤਾ ਜਾ ਰਿਹਾ ਹੈ। ਅੱਜ ਦੇ ਟਾਈਮ ਦੇ ਵਿੱਚ ਸਿਰੇ ਦੇ ਜੱਫੇ ਲਾ ਰਿਹਾ ਹੈ। ਆਹ ਪਰ ਦੋਤੇ ਵਾਲਾ ਸੰਦੀਪ ਕਬੱਡੀ ਪਾ ਰਿਹਾ। ਸੰਦੀਪ ਨੰਬਰ ਲੈਂਦਾ ਪ੍ਰੀਤਮ ਰਾਜੇ ਨਾਲ, ਜੱਗਾ ਰਾਜੇ ਨਾਲ, ਸੋਨੀ ਸੱਦਿਆ, ਲਵੀ ਬਰੀਲਾ ਤੇ ਲਾਡੀ ਮਾਲਾ ਕਹਿੰਦੇ ਵੀ ਪੰਜ ਸੌ ਦੇ ਮਾਰ ਹੋਣਗੇ। ਸੰਦੀਪ ਦੀ ਆਹ ਰੇਡ ਪੰਜ ਸੌ ਦੀ, ਇਹ ਨੰਬਰ ਪ੍ਰਾਪਤ ਕਰਦਾ। ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਹੋਣਾ? ਦੋਤੇ ਵਾਲਾ ਕਿੱਥੇ ਲੋਟ ਆਉਂਦਾ ਉਧਰ ਤੀਰਥ
ਕਰਾ ਦੇ ਇੱਥੇ ਜਮਾ ਨਹੀਂ ਦਾ ਰੌਲਾ ਪਈ
ਭਾਈ ਜੀ ਦੇ ਪਿੰਡਾਂ ਦਾ ਜਿਹੜੇ ਇੰਨੇ ਨੰਬਰ ਕਿਤੇ ਕਿਤੇ ਮਿਲਦੇ ਆ। ਫੇਰ ਬਾਜੀ ਦਵਾ ਕਰੀ ਗੱਲ ਇਸ ਗੱਲ ਨੂੰ। ਲਓ ਇਸ ਸਮੇਂ ਕਬੱਡੀ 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 ਮੁੰਡਾ ਨਵਾਂ ਕੋਲ ਬੜੀ ਮਾਰੀਆਂ ਵੀ ਉਧਰਲੇ ਪਾਸੇ ਅੰਦਰ ਦੀ ਨਹੀਂ ਬਰੇਸਦਾ ਜੱਫੀ ਕਰੂ ਕਮਾਲ ਕਰੂ ਕਮਾਲ। ਆਹ ਵੇਖੋ ਸਾਹਮਣੇ ਇਹ ਨਹੀਂ ਹੋਈ ਸੇ। ਆਹ ਬੱਲੇ ਪ੍ਰਭ, ਬੱਲੇ ਪ੍ਰਭ ਬੜੀ ਵਾਰੀ ਆ। ਆਹ ਵੇਖਾਂਗੇ ਆਹ ਭਿੰਦੇ ਨੂੰ ਮਾਣ ਆਪਣੇ ਪੁੱਤਰ ਦੀ ਖੇਡ ਤੇ ਕਿ ਭਿੰਦਾ ਬੜੀ ਵਾਰ ਕਾਲਾ ਸਾਹਮਣੇ ਵਾਲ ਦਾ ਖੇਡ ਦੇ ਜਵਾਨ ਰੂਪ ਧਾਰ ਕੇ ਭਜਾਲਦਾ, ਖੇਡ ਦੇ ਜਵਾਨ ਰੂਪ ਧਾਰ ਕੇ ਭਜਾਲਦਾ। ਉੱਠਣਾ ਬਾਹਰ ਕਬੱਡੀ ਦਾ।
ਨਵੀਂ ਦੇ ਬਾਅਦ ਸੰਦੀਪ ਦੀ ਆਹ ਕਬੱਡੀ ਕਹਿੰਦੇ ਪੰਜ ਸੌ ਦੀ ਲਾਡੀ ਮਾਲਾ ਉਹਦੇ ਯਾਰਾਂ ਦੋਸਤਾਂ ਲੋ। ਲਓ ਤਰਵੀਰ ਤੇ ਸੰਦੀਪ, ਤਰਵੀਰ ਤੇ ਸੰਦੀਪ, ਤਰਵੀਰ ਤੇ ਆਹ ਤੋਤੇ ਵਾਲਾ, ਤੋਤੇ ਵਾਲਾ ਛਾਇਆ ਪਿਆ ਅੱਜ ਤੇ ਤੋਤੇ ਵਾਲਾ ਕਹਿੰਦੇ ਤਗੜੀਆਂ ਕਬੱਡੀਆਂ ਪਾ ਗਿਆ। ਅਗਲੀ ਫੇਰ ਕੌਣ ਪਾਵੇਗਾ? ਆਹ ਸੰਦੀਪ ਨੇ ਪਹਿਲੀ ਰੇਡ ਪਾਤੀ ਹੈ। ਮਾਲਾ ਕਰਾਉਂਦੇ ਕਬੱਡੀ ਕੱਪ ਦਾ ਫਾਈਨਲ। ਲਓ ਉਹ ਜਿਹੜਾ ਬਾਜ ਪਾਉਂਦਾ ਹੋਇਆ ਰੇਡ, ਇੱਕ ਪਾਸੇ ਤਰਵੀਰ ਤਲਵੰਡੀ ਆਏ ਦਾ, ਸੁੱਖੇ ਵਰਗੇ, ਗੋਰੇ ਵਰਗੇ, ਇਹ ਜਾਦੂ ਚੱਠੇ ਵਾਲੀ ਹੈ। ਜਸ ਘਾਲੀ ਦਾ ਕੈਮਰਾ ਫੋਕਸ ਹੈ, ਪੰਜਾਬ ਦਾ ਬਾਉਂਡਰੀ ਗੱਲ ਚੱਲਦੀ ਹੈ ਪਈ ਹੋਈ ਰੇਡ ਤੇ ਹੁਣ ਦੇਖਦਾ ਆਹ ਤੋਤੇ ਵਾਲਾ ਸੰਦੀਪ ਕਹਿੰਦੇ ਉਜਲੀ ਉਜਲੀ ਕਰਦਾ ਹੈ। ਤਕੜਾ ਨੰਬਰ ਇਸ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਜੀ ਜਦ ਤੱਕ ਕੁਝ ਹੀ ਪਲਾਂ ਵਿੱਚ ਹੋ ਜਾਣੀ ਧਿਆਨੇ ਤੇ ਕੁੱਲ ਸੰਸਾਰ ਦਾ ਜੀ। ਰਾਜੇ ਖੇੜੇ ਦੀ ਕਲਮ ਤੋਂ ਸ਼ਬਦ ਨਿਕਲੇ, ਸੁਖਰਾਜ ਰੋਂਦੇ ਹੱਸਾਂ ਤੋਂ ਚੱਲਦਾ ਜੀ। ਆਹ ਤੀਰਥ ਮਾਨੇ ਪਿੰਡ ਵਾਲਾ ਗੁੱਜਾ ਹੋਇਆ ਸਰੀਰ ਸਿੱਖ ਸਰਦਾਰ ਨੌਜਵਾਨ, ਆਹ ਬਾਜਾਂ ਵਾਲੇ ਪਾਤਸ਼ਾਹ ਦੀ ਸਿੱਖੀ ਦੀਆਂ ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਪਰ ਤੀਰਥ ਦੀ ਰੇਡ ਤੇ ਆਓ ਸੁੱਖਾ ਪੁੱਤਰ ਦੋ ਖਿਡਾਰੀਆਂ ਦੇ ਦਰਮਿਆਨ, ਪਰ ਮਾਲੇ ਵਾਲਾ ਤੀਰਥ ਕਹਿੰਦੇ ਲਓ ਤੀਰਥ ਨੰਬਰ ਲੈ ਗਿਆ। ਤੀਰਥ ਦੇ ਲਈ ਪ੍ਰੀਤ ਬਾਜੇ ਵਾਲਾ ਜੱਗਾ।
ਸਾਰੇ ਵੀਰ ਆ ਜਾਣ, ਮਾਲਿਆ ਤੀਰਥ ਆ ਰਿਹਾ ਹੈ। ਉਹ ਡੇਰੇ ਦੇ ਸਾਰੇ ਸੇਵਾਦਾਰ ਲਵੀ ਹੋਣੇ, ਸਾਰੇ ਵੀਰ ਆ ਜਾਣ।
ਹੈਲੋ ਓਏ ਆ ਜਾਓ, ਜਿਹਨੇ ਸੇਵਾ ਲੈਣੀ ਹੈ, ਜਿਹੜਾ ਰਹਿੰਦਾ ਬੰਦਾ ਆ ਜਾਓ ਬਈ, ਹੁਣ ਆ ਜਾਓ ਇੱਥੇ ਸਾਰਾ, ਜਿਹੜੇ ਸੇਵਾ ਲੋ ਰਹਿੰਦੇ ਆ ਉਹ ਇੱਥੇ ਆ ਜਾਓ, ਆ ਟਰਾਲੀ ਵਾਲੀ ਸਟੇਜ ਕੋਲੇ ਆ ਜਾਓ।
ਬਹੁਤ ਬਹੁਤ ਧੰਨਵਾਦ। ਮਾਲੀ ਸਾਡੇ ਗੁਰੂ ਘਰ ਦੇ ਵੀ ਬਹੁਤ ਸੇਵਾ ਕਰਦਾ ਸੀਗਾ, ਉਹ ਸਾਤੋਂ ਸਦਾ ਲਈ ਵਿਛੜ ਗਿਆ ਹੈ। ਅੱਜ ਦੀ ਖੇਡ ਕਬੱਡੀ ਕੱਪ ਲਈ ਬਹੁਤ ਵੱਡਾ ਰੋਲ ਆ। ਥੋੜਾ ਪਿੱਛੇ ਹੋ ਜਾਓ ਯਾਰ, ਥੋੜੀ ਲਾਈਨ ਪਊਗੀ ਮੇਰਾ ਗਰਾਊਂਡ ਦੇ ਵਿਚਾਲੇ ਹੋ ਜਾਓ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ। ਔਰ ਸਾਡਾ ਦੀਪੂ ਯਾਰ, ਬਹੁਤ ਧੰਨਵਾਦ ਚੌਧਰੀ ਸਾਹਿਬ। ਇਹਨਾਂ ਨੂੰ ਡਿਸਕਾਊਂਟ ਕੀਤਾ ਗਿਆ, ਇਹਨਾਂ ਨਾਲ ਜਿਹੜਾ ਰੈਸਟੋਰੈਂਟ ਆਪਣਾ ਮੁੱਦਕੀ ਜੀ, ਰੈਸਟੋਰੈਂਟ ਮੁੱਦਕੀ ਆ, ਸਟ੍ਰਾਈਕਰ ਰੈਸਟੋਰੈਂਟ ਜਿਹੜਾ ਦਾ ਮੁੱਦਕੀ ਵਿੱਚ ਹੈ। ਹੁਣ ਆਪਾਂ ਸਾਰੇ ਵਿਹਲੇ ਹੋਏ, ਆਪਾਂ ਹੁਣ ਜਾਣਾ ਹੋਊ ਉਧਰ ਨੂੰ ਤੇ ਵੀਹ ਪਰਸੈਂਟ ਡਿਸਕਾਊਂਟ ਅੱਜ ਰੱਖਿਆ ਵੀ ਜਿਹੜੇ ਵੀ ਉੱਥੇ ਜਾ ਕੇ ਤੁਸੀਂ ਜਿਹੜੇ ਖਾਣਾ ਪੀਣਾ ਜਾ ਕੇ ਹੁਣ ਆਓ ਆਪਾਂ ਨਾਮ ਦਈਏ। ਅੱਜ ਦਾ ਇਸ ਖੇਡ ਕਬੱਡੀ ਕੱਪ ਦੀ ਟੀਮ ਫਸਟ ਟੀਮ ਹੈ ਦੋਦੇ ਦੀ ਔਰ ਸੈਕੰਡ ਟੀਮ ਜਿਹੜੀ ਹੈ ਬੁੱਟਰ। ਬਹੁਤ ਵਧੀਆ ਮੁਕਾਬਲਾ ਔਰ ਪਹਿਲਾ ਪ੍ਰਾਈਜ਼ ਜਿਹੜਾ ਇਕਹੱਤਰ ਹਜ਼ਾਰ ਰੁਪਇਆ ਦੇ ਕੇ ਵਿਸ਼ੇਸ਼ ਸਨਮਾਨ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਕੁਲਵੰਤ ਰਾਏ ਜੀ, ਭਾਈ ਗੁਰਲਾਲ ਹੋਣੀ, ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ। ਜ਼ੋਰਦਾਰ ਤਾੜੀਆਂ ਮਾਰ ਦਿਓ ਦੋਨਾਂ ਟੀਮਾਂ ਦੇ ਨਾਂ ਤੇ। ਇੱਕ ਕੱਪ ਔਰ ਇਕਹੱਤਰ ਹਜ਼ਾਰ ਰੁਪਇਆ। ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਦੇ ਮੇਲੇ ਦਾ ਬੈਸਟ ਜਾਫੀ ਜਿਹੜਾ ਪ੍ਰਭ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ। ਫੋਟੋ ਖਿੱਚੋ ਯਾਰ ਇੱਕ ਦੁਬਾਰਾ ਫਿਰ ਫੋਟੋ ਜੀ।
ਉਹਦੇ ਲਈ ਮਾਇਆ ਇਹਨੇ ਲੈ ਜਾਓ ਮਾਇਆ ਤੋਂ ਯਾਰ। ਖਰਾਜੀ ਕਿੱਥੇ ਆ ਖਰਾਜੀ?
ਤੇ ਦੋਦੇ ਦੇ ਨੰਬਰ ਸਾਢੇ ਸਤਾਰਾਂ, ਸਾਢੇ ਸਤਾਰਾਂ ਦੇ ਮੁਕਾਬਲੇ ਬਾਰਾਂ ਨੰਬਰ ਹੈ। ਦੋਦਾ ਫਾਸਟ, ਬੁੱਟਰ ਸੈਕਿੰਡ। ਦੋਨਾਂ ਟੀਮਾਂ ਨੂੰ ਲੱਖ ਲੱਖ ਮੁਬਾਰਕ ਹੈ।
ਅੱਜ ਬੈਸਟ ਕੌਣ ਬਣਿਆ? ਬੈਸਟ ਵੀ ਬੋਲ
ਰਾਮ ਸ਼ਰਮਾ ਜੀ।
ਬੈਸਟ ਮੈਨੂੰ ਲੱਗਦਾ ਹੈ
ਡੋਲੀ ਵਾਲੇ ਨੀਵੇਂ ਨੇ ਦਸ ਰੇਡਾਂ ਪਾਈਆਂ, ਨੌ ਨੰਬਰ ਲਏ ਆ। ਡੋਲੀ ਵਾਲਾ ਨੀਵਾ ਮਾਲਾ ਗਰਾਊਂਡ ਦੇ ਖੇਡ ਮੇਲੇ ਦਾ ਬੈਸਟ ਰੇਡਰ ਬਣਿਆ। ਇੱਕ ਵਾਰੀ ਨੀਵੇਂ ਤੋਂ ਵੀ ਤਾੜੀਆਂ ਮਾਰੋ ਯਾਰ ਜ਼ੋਰਦਾਰ। ਤੇ ਅੱਜ ਦੇ ਖੇਡ ਮੇਲੇ ਦਾ ਬੈਸਟ ਜਾਫੀ, ਸੱਤ ਟੱਚ ਤਿੰਨ ਜੱਫੇ, ਮੁੰਡਾ ਨਵੀਂ ਦੀ ਉਮਰ ਦਾ ਬਰਾਬਰੀ ਵਾਲੀਆ।
ਵਾਹ ਜੀ, ਰੱਬ ਬਰੀ ਵਾਲੀ ਨੂੰ ਬਹੁਤ ਬਹੁਤ ਮੁਬਾਰਕਬਾਦ। ਕਰਨਾ ਜੱਗੀ ਵਾਲਾ ਸਾਡਾ ਭਰਾ ਹੈ, ਪੰਜ ਸੌ ਰੁਪਿਆ ਔਰ ਸਰਬਜੀਤ ਸਿੰਘ ਜੀ ਬੱਬੂ।
ਹੁਣ ਦੇਖ ਰਹੇ ਵੀ ਚਾਰਾਂ ਦੇ ਵਿੱਚੋਂ ਪ੍ਰਭ ਬਰੀ ਵਾਲੀ ਤਿਆਰ, ਬੁੱਟਰ ਤਿਆਰ, ਸੰਦੀਪ ਤਿਆਰ, ਨਾਲ ਲਵੀ ਤਿਆਰ ਬਰ ਤਿਆਰ। ਆਹ ਬੜੇ ਬੜੇ ਕਰੇਗਾ ਮੁਕਾਬਲਾ ਕਹਿੰਦੇ ਸ਼ੇਰ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਲੱਗਾ ਹੋਇਆ ਜੋ ਇੱਥੇ ਰੱਖ, ਇੱਥੇ ਰੱਖ, ਨਹੀਂ ਹੋਈ ਸਾਹੇ ਉਹ ਬਾਈ
ਆ ਬੜੀ ਵਾਰੀਆ ਕਮਾਲ ਕਰ ਗਿਆ ਆ, ਬੜੀ ਵਾਰੀਆ ਤੇ ਕਮਾਲ ਕਰ ਗਿਆ। ਇਹ ਆ ਬੜੀ ਆਈ ਭਿੰਦੇ ਦਾ ਪੁੱਤਰ। ਆਓ ਵੇਖਾਂਗੇ ਇਸ ਸਮੇਂ ਕਹਿੰਦੇ ਦੋਦੇ ਵਾਲਾ ਸੰਦੀਪ ਕਬੱਡੀ ਪਾ ਰਿਹਾ।
ਪ੍ਰੀਤਮ ਰਾਜੇ ਵਾਲਾ, ਜੱਸਾ ਰਾਜੇ ਵਾਲਾ, ਸੋਨੀ ਸੱਦੇ ਵਾਲਾ, ਰਵੀ ਮਨੀਲਾ ਤੇ ਲਾਡੀ ਬਾਦਾ। ਸੰਦੀਪ ਲਈ ਕਹਿੰਦੇ ਪੰਜ ਸੌ ਦੇ ਮਾਣ ਕੋਈ ਨਹੀਂ ਹੋ ਗਿਆ। ਇਹ ਵੀ ਬਾਈ ਮਾਇਆ ਸਿੱਧੀ ਪਹੁੰਚ ਕਰਦੀ ਵੀਰਾਂ ਤੱਕ। ਆਓ ਸਾਹਮਣੇ ਨੀਂਦਿਆ ਕਬੱਡੀ ਪਾਉਣ ਦੇ ਖੇਡ ਮੈਦਾਨ ਦੇ ਵਿੱਚ ਖੇਡ।
ਕੋ ਪਹਿਲੇ ਨਾ
ਸਟਾਰਟ ਆ ਬਾਈ।
ਉਹ ਦਮੜਾ ਯਾਰ, ਗੱਲ ਨਹੀਂ ਬਣੀ।
ਲਾ ਲਓ ਲਾ ਲਓ, ਸਹੀ ਆ, ਸਹੀ ਆ ਬਾਈ। ਨਹੀਂ ਨਹੀਂ, ਸਹੀ ਆ।
ਠੰਡ ਹੈਗੀ ਯਾਰ।
ਬੰਦੀ ਆ ਵੀ ਲਾਈ ਮੜਾ ਉਹ।
ਬਹੁਤ
ਇੱਕ ਤਾਂ ਪਾਣੀ ਵੀ ਮਾੜਾ ਇੱਥੇ ਰਲ ਮੈਂ ਭੱਜਦਾ।
ਬਸ ਭੱਜਦਾ ਮੈਂ ਕਿੱਥੇ ਆ?
ਆਇਓ ਬਈ।
ਆਜੋ ਆਜੋ।
ਓਏ, ਮੈਨੂੰ ਚਾਬੀ ਦੇ ਉਹਦੇ ਮੋਟਰਸਾਈਕਲ ਦੀ ਅਭੀ ਬੜੀ ਭਾਗ ਲਿਆ ਭੱਜ ਕੇ।
ਖੜ ਜਾਓ, ਬੁਲਾ ਨੂੰ ਤਾਂ ਜਾ ਵੜਨ ਦੇ।
ਉਹ ਤਾਂ ਜਾ ਵੜੀ।
ਲਵੀ ਕਾ ਚਾਬੀ ਯਾਰ।
ਚੱਲੀ ਜਾਂਦੇ ਮੜਾ ਖਵਾ ਦੇ ਬਸ।
ਚੱਲੀ ਜਾਂਦੀ ਬਾਈ।
ਡੇਢ ਕੁ ਮਿੰਟ ਦੀ ਬਣ ਗਈ, ਬਸ ਸਹੀ ਆ। ਅੱਜ ਵਲੌਗ ਵੀ ਛੋਟਾ ਬਣਾਣਾ ਮੈਂ, ਥੋੜੇ ਸੀਗੇ ਤਾਂ ਕਰਕੇ ਪਜਲ ਕਰ ਦਿੰਦਾ ਬੰਦੇ, ਮੇਰਾ ਮੇਰਾ ਪਜਲ ਹੋ ਜਾਣਾ ਸੀ ਸਾਰਾ ਕੁਝ।
ਸਹੀ ਗੱਲ ਆ।
ਸਿਸਟਮ ਵੇਖ ਕੇ ਚੱਲਿਆ ਅੱਜ ਮੈਂ ਥੋੜਾ ਜਿਹਾ।
ਨਹੀਂ ਨਹੀਂ, ਵਧੀਆ ਰਿਹਾ।
ਬਾ ਕਰਦੇ ਬੰਦ ਬਹੁਤ ਆ।
ਬਹੁਤ ਆ ਬਈ, ਖਾ ਲਓ ਕੇਕ।